ਬਹੁਤ ਭੈਣਾਂ ਆਉਂਦੀਆਂ ਆ ਸਾਡੇ ਕੋਲ, ਜਿਨ੍ਹਾਂ ਦੇ ਵਿੱਚੋਂ ਵਿਧਵਾ ਦੀ ਗਿਣਤੀ ਬਹੁਤ ਆ, ਤੇ ਉਹਨਾਂ ਦੇ ਪੇਰੈਂਟਸ ਵੱਲੋਂ ਵੀ ਉਹਨਾਂ ਨੂੰ ਕੋਈ ਹੈਲਪ ਨਹੀਂ ਮਿਲ ਰਹੀ, ਕਿਉਂਕਿ ਉਹ ਆਪ ਵਿਚਾਰੇ ਮਸਾਂ ਆਪਣਾ ਗੁਜ਼ਾਰਾ ਕਰਦੇ ਆ, ਤੇ ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਸ ਵੀ ਜਿਹੜੇ ਆ ਉਹਨਾਂ ਦੀ ਕੋਈ ਮਦਦ ਨਹੀਂ ਕਰ ਰਹੇ, ਤੇ ਉਹ ਆਪਣਾ ਘਰ ਚਲਾਉਣ ਦੇ ਲਈ ਵਿਭਚਾਰ ਵਿੱਚ ਪੈ ਗਈਆਂ, ਗਲਤ ਰਾਹ ਦੇ ਉੱਤੇ ਪੈ ਗਈਆਂ। ਉਹ ਜਦੋਂ ਉਹਨਾਂ ਨੇ ਪਰਮੇਸ਼ਵਰ ਨੂੰ ਜਾਣਿਆ, ਜਾਂ ਇਦਾਂ ਕਹਿ ਲਓ ਜਦੋਂ ਪਰਮੇਸ਼ਵਰ ਨੇ ਉਹਨਾਂ ਨੂੰ ਚੁਣ ਲਿਆ, ਹੁਣ ਉਹਨਾਂ ਨੂੰ ਉਸ ਚੀਜ਼ ਤੋਂ ਘਿਣ ਹੋ ਗਈ ਆ, ਉਹ ਛੱਡਣਾ ਚਾਹੁੰਦੀਆਂ ਆ, ਉਹ ਬਾਹਰ ਆਉਣਾ ਚਾਹੁੰਦੀਆਂ ਆ, ਪਰ ਜਿਸ ਰਾਹ ਦੇ ਵਿੱਚ, ਜਿਸ ਗੰਦਗੀ ਵਿੱਚ ਉਹ ਫਸੀਆਂ ਆ, ਉਹ ਲੋਕੀ ਉਹਨਾਂ ਨੂੰ ਨਿਕਲਣ ਨਹੀਂ ਦਿੰਦੇ। ਉਹ ਉਹਨਾਂ ਨੂੰ ਬਲੈਕਮੇਲ ਕਰਦੇ ਆ, ਮੈਂਟਲੀ ਹਰਾਸ ਕਰਦੇ ਆ ਵੀ ਜੇ ਤੁਸੀਂ ਏਦਾਂ ਕੀਤਾ ਅਸੀਂ ਤੁਹਾਡੀਆਂ ਵੀਡੀਓਜ਼ ਵਾਇਰਲ ਕਰ ਦਾਂਗੇ, ਅਸੀਂ ਤੁਹਾਡੀਆਂ ਫੋਟੋਜ਼ ਵਾਇਰਲ ਕਰ ਦਾਂਗੇ, ਮੈਂ ਤੇਰੇ ਪਰਿਵਾਰ ਨੂੰ ਜਾ ਕੇ ਦੱਸ ਦੂੰ, ਏਦਾਂ ਕਰ ਦੂੰ, ਏਦਾਂ ਕਰ ਦੂੰ। ਉਹ ਬਹੁਤ ਪਰੇਸ਼ਾਨ ਆ। ਉਹ ਚਾਹੁੰਦੀਆਂ ਆ ਉਸ ਨਰਕ ਵਿੱਚੋਂ ਨਿਕਲਣਾ, ਪਰ ਉਹਨਾਂ ਦੇ ਹਾਲਾਤ ਏਦਾਂ ਦੇ ਆ ਕਿ ਉਹਨਾਂ ਨੂੰ ਸਮਝ ਨਹੀਂ ਆਉਂਦੀ। ਪਰ ਜੇ ਉਹ ਇਹ ਪ੍ਰਾਰਥਨਾ ਕਰਨ ਕਿ ਪ੍ਰਭੂ ਸਾਡੇ ਹਾਲਾਤ ਬਦਲ ਦਿਓ, ਤੁਸੀਂ ਪਵਿੱਤਰ ਆ, ਅਸੀਂ ਪਵਿੱਤਰਤਾਈ ਵਿੱਚ ਆਉਣਾ ਚਾਹੁੰਦੀਆਂ ਆ, ਅਸੀਂ ਹਰ ਹਾਲ ਵਿੱਚ ਪਵਿੱਤਰ ਹੋਣਾ ਚਾਹੁੰਦੀਆਂ ਆ, ਤੁਸੀਂ ਅੱਜ ਦੀ ਤਰੀਕ ਪਾ ਕੇ ਲਿਖ ਲਿਓ, ਕੋਈ ਵਿਅਕਤੀ ਤੁਹਾਡੇ ਵਿਰੁੱਧ ਜ਼ੋਰ ਨਹੀਂ ਮਾਰ ਸਕਦਾ, ਕਿਉਂਕਿ ਜ਼ੋਰਾਵਰ ਤੁਹਾਡਾ ਪਰਮੇਸ਼ਵਰ ਆ। ਕੋਈ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੁਸੀਂ ਬਸ ਪਾਪ ਵਿੱਚੋਂ ਨਿਕਲਣ ਦਾ ਮਨ ਬਣਾਓ, ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੋ, ਪ੍ਰਭੂ ਉਹਨਾਂ ਨੂੰ ਜਿਹੜੇ ਤੁਹਾਨੂੰ ਮੈਂਟਲੀ ਹਰਾਸ ਕਰਦੇ ਆ ਉਹਨਾਂ ਦੇ ਮਨਾਂ ਨੂੰ ਬਦਲ ਦਊਗੇ, ਪ੍ਰਭੂ ਉਹਨਾਂ ਦੀਆਂ ਸੋਚਾਂ ਨੂੰ ਬਦਲ ਦੇਣਗੇ, ਤੁਹਾਡੇ ਨਾਲ ਨਾਲ ਪ੍ਰਭੂ ਉਹਨਾਂ ਦੇ ਜੀਵਨ ਨੂੰ ਵੀ ਬਦਲ ਦੇਣਗੇ। ਬਸ ਤੁਸੀਂ ਪ੍ਰਾਰਥਨਾ ਕਰਨੀ ਆ, ਰਾਹ ਉਹ ਆਪ ਹੀ ਬਣ ਕੇ ਤੁਹਾਡੇ ਜੀਵਨ ਦੇ ਵਿੱਚ ਹਾਜ਼ਰ ਹੋ ਜਾਂਦਾ ਹੈ। ਹਾਲੇਲੂਇਆ। ਆਪਾਂ ਤਾਂ ਬਸ ਪ੍ਰਭੂ ਦੇ ਵਚਨ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ ਆ, ਪ੍ਰਭੂ ਦੇ ਮਨ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨੀ ਆ। ਸੋ ਬਹੁਤ ਜ਼ਰੂਰੀ ਆ ਆਪਾਂ ਆਪਣੇ ਕਰੈਕਟਰ ਉੱਤੇ ਗੌਰ ਕਰੀਏ, ਆਪਣੇ ਆਚਰਣ ਉੱਤੇ, ਆਪਣੇ ਚਰਿੱਤਰ ਉੱਤੇ ਗੌਰ ਕਰੀਏ। ਭਾਵੇਂ ਕੋਈ ਕੁਆਰਾ ਆ, ਵਿਆਹਿਆ ਆ ਜਾਂ ਵਿਧਵਾ ਆ, ਪਰ ਸਾਨੂੰ ਸਭਨਾਂ ਨੂੰ ਆਪਣੇ ਕਰੈਕਟਰ ਉੱਤੇ ਗੌਰ ਕਰਨ ਦੀ ਜ਼ਰੂਰਤ ਆ। ਸਾਡਾ ਕਰੈਕਟਰ ਬਹੁਤ ਮਾਇਨੇ ਰੱਖਦਾ ਆ, ਸਾਡਾ ਆਚਰਣ, ਸਾਡਾ ਚਰਿੱਤਰ ਬਹੁਤ ਮਾਇਨੇ ਰੱਖਦਾ। ਅਸੀਂ ਦੂਜਿਆਂ ਦੇ ਲਈ ਇੱਕ ਚੰਗੀ ਐਗਜ਼ਾਮਪਲ ਸੈੱਟ ਕਰਨੀ ਆ।